ਫਰੀਦਕੋਟ ਪੁਲਿਸ ਵੱਲੋਂ ਪਿੰਡ ਝੋਟੀਵਾਲਾ ਵਿਖੇ ਫਾਇਰ ਲੱਗਣ ਨਾਲ ਗਾਂ ਦੀ ਹੋਈ ਮੌਤ ਦੇ ਮਾਮਲੇ ਵਿੱਚ ਦੋਸ਼ੀ ਨੂੰ ਕੀਤਾ ਗ੍ਰਿਫਤਾਰ। ਆਓ ਵੇਖਦੇ ਹਾਂ ਪੱਤਰਕਾਰ ਮੀਤ ਸਿੰਘ ਫਰੀਦਕੋਟ ਦੀ ਖਾਸ ਰਿਪੋਰਟ।
ਇੱਦਾਂ ਜੀ, ਕੱਲ੍ਹ ਇੱਕ ਸਾਡੇ ਐਸਐਚਓ ਸਾਹਿਬ ਸਦਰ ਫਰੀਦਕੋਟ ਦੇ ਧਿਆਨ 'ਚ ਇੱਕ ਮੁਕਾ ਵਾਕਿਆ ਧਿਆਨ 'ਚ ਆਇਆ ਕਿ ਜਿਹੜਾ ਆਪਣਾ ਪਿੰਡ ਪੈਂਦਾ ਮਚਾਕੀ ਖੁਰਦ, ਉੱਥੇ ਕਿਸੇ ਨੇ ਗਾਂ ਨੂੰ ਗੋਲੀ ਮਾਰਤੀ ਆ ਤੇ ਸਾਡੇ ਡੀਐਸਪੀ ਸਾਹਿਬ ਨੂੰ ਇਹਨਾਂ ਨੇ ਇਨਫੋਰਮ ਕੀਤਾ। ਡੀਐਸਪੀ ਸਾਹਿਬ ਤੇ ਐਸਐਚਓ ਤੁਰੰਤ ਮੌਕੇ ਤੇ ਪਹੁੰਚੇ ਨੇ ਪੁਲਿਸ ਟੀਮ ਤੇ ਤੇ ਉੱਥੇ ਜਾ ਕੇ ਜੋ ਸਾਨੂੰ ਪਤਾ ਲੱਗਾ ਕਿ ਇਹ ਜਿਹੜਾ ਇਹ ਗੁੱਜਰਾਂ ਦੀਆਂ ਗੁੱਜਰਾਂ ਆਪਣੀਆਂ ਗਾਵਾਂ ਚਾਰਦੇ ਪਏ ਸਨ ਤੇ ਉਹਨਾਂ ਨੇ ਚਾਰਨ ਪਿੱਛੇ ਇੱਕ ਵਿਅਕਤੀ ਜਿਹੜਾ ਅਕਿਊਜ਼ਡ ਹੈਗਾ ਸਾਡਾ ਜਗਦੀਪ, ਉਹਦੇ ਨਾਲ ਅ, ਟਕਰਾਰ ਹੋ ਗਈ, ਜਿਸ ਦੇ ਚੱਲਦੇ ਉਹਨੇ ਫਿਰ ਆ ਜਿਹੜਾ ਇੱਕ ਲਾਇਸੈਂਸੀ ਵੈਪਨ ਤੋਂ ਉਹਨੇ ਇੱਕ ਫਾਇਰ ਕੀਤਾ, ਜਿਹੜਾ ਕਿ ਇਹਨਾਂ ਦੇ ਗ- ਗਾਂ ਦੇ ਲੱਗਾ ਹੈਗਾ ਤੇ ਉਹ ਜਿਸ ਕਰਕੇ ਗਾਂ ਦੀ ਉਹ ਮ੍ਰਿਤੂ ਹੋ ਗਈ ਆ। ਤਾਂ ਫਿਰ ਅਸੀਂ ਤੁਰੰਤ ਐਫ ਆਈ ਆਰ ਦਰਜ ਕੀਤੀ ਹੈ ਜੀ ਤੇ ਜਿਹੜਾ ਅਕਿਊਜ਼ਡ ਹੈਗਾ ਉਹਨਾਂ ਨੂੰ ਅਸੀਂ ਨਾਲੋਂ ਨਾਲ ਹੀ ਉਹਨੂੰ ਵੀ ਨੈਬ ਕਰ ਲਿਆ ਹੈਗਾ ਤੇ ਅਗਲੀ ਤਫਤੀਸ਼ ਹੁਣ ਜਾਰੀ ਹੈ। ਦੇਖੋ ਜੀ, ਐਫ ਆਈ ਆਰ 'ਚ ਦੱਸਿਆ ਹੈ ਕਿ ਲਿਖਾਇਆ ਵੀ ਅਸੀਂ ਤਾਂ ਹੀ ਫਿਰ ਧਾਰਾ ਵੀ ਬੀ ਐਨ ਐਸ ਦੀ ਇਸ ਦੇ ਨਾਲ ਜਿਹੜੀ ਪੁਰਾਣੀ ਤਿੰਨ ਸੌ ਸੱਤ ਆਈ ਪੀ ਸੀ ਦੀ ਹੁੰਦੀ ਸੀ ਉਹ ਲਾਈ ਹੈਗੀ ਹੈ ਕਿ ਪਹਿ- ਜਦੋਂ ਇਹ ਟਕਰਾਰ ਹੋ ਗਈ, ਪਹਿਲਾਂ ਵਿਅਕਤੀ ਨੇ ਸਾਡੇ ਵੱਲ ਕੀਤਾ, ਫਿਰ ਇਹਨੇ ਗਾਵਾਂ ਗਾਂ ਦੇ ਮਾਰਿਆ, ਤਾਂ ਅਸੀਂ ਫਿਰ ਤਿੰਨ ਸੌ ਸੱਤ ਜਿਹੜੀ ਪੁਰਾਣੀ ਆਈਪੀਸੀ ਵਾਲੀ ਹੁੰਦੀ ਉਹ ਵੀ ਲਾਈ ਹੈਗੀ ਹੈ ਤੇ Prevention to Cruelty Animal Act, ਕਿਉਂਕਿ ਗਾਂ ਦੀ ਇੱਕ ਹੱਤਿਆ ਹੋਈ ਆ, ਉਹ ਵੀ ਲਗਾਈ ਹੈ। ਬੰਦੇ ਨੂੰ ਅਸੀਂ ਫੜ ਲਿਆ, ਉਹਨੂੰ ਅਰੈਸਟ ਹੋ ਗਿਆ, ਉਹਨੂੰ ਪੇਸ਼ ਕਰਾਂਗੇ, ਉਹਦਾ ਰਿਮਾਂਡ ਲਾਂਗੇ ਤੇ ਬਾਕੀ ਜਿਹੜੀ ਹੋਰ ਅਗਲੀ ਕਾਰਵਾਈ ਕਰਾਂਗੇ ਤੇ ਜਿਹੜਾ ਹੈਗਾ ਇਹਨਾਂ ਦੀ ਪੋਸਟਮਾਰਟਮ ਕਰਾ ਕੇ ਛੇਤੀ ਤੋਂ ਛੇਤੀ ਅਗਲੀ ਕਾਰਵਾਈ ਕਰਾਂਗੇ ਬਾਕੀ ਦੀ।